ਗਾਲਬ ਐਗਰੋ ਜਗਰਾਉਂ, ਮਨਦੀਪ ਬਾਈ ਜੀ ਨਾਲ ਆਪਣੇ ਫੇਰ ਤੇ John Deere। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਬਾਈ ਜੀ?
ਬਹੁਤ ਵਧੀਆ, ਐਨ ਪੂਰੀ ਵਧੀਆ।
ਚੜ੍ਹਦੀ ਕਲਾ। ਧੰਨਵਾਦ ਬਾਈ ਜੀ ਤੁਹਾਡਾ ਸਮਾਂ ਦੇਣ ਲਈ। ਤੇ ਬਾਈ ਜੀ 5210 5210 ਦੇ ਵਿੱਚ ਨਾ ਮੇਰੇ ਵੀਰਾਂ ਨੂੰ ਬਹੁਤ ਕਨਫਿਊਜ਼ਨ ਚੱਲਦੀ ਆ।
ਹਾਂਜੀ ਹਾਂਜੀ।
ਜਿਵੇਂ
B1 B2 ਦੀ।
V2 ਦੀ ਵੀ, V1 ਦੀ ਵੀ, ਗੇਅਰਾਂ ਦੀਆਂ ਸਪੀਡਾਂ ਤਾਂ ਚਲੋ ਇਹਨਾਂ ਦੀਆਂ ਸੇਮ ਆ ਗਈਆਂ। ਕਈ ਵੀਰ ਨਾ ਉਹ ਮੰਗਦੇ ਆ ਗੇਅਰ ਸਿੰਕਰੋਮੈਕਸ ਵੀ।
ਹਾਂ, ਸੈਂਕਰੋਮੈਸ਼ ਵੀ ਆ।
ਜਿੰਨੇ ਕੁ ਸਵਾਲ ਜੇ ਮੇਰਾ ਵੀਰ ਨਾ ਉਹਨੇ ਕੁ ਤੁਸੀਂ ਕਲੀਅਰ ਜੇ ਕਰ ਦਿਓ।
ਮੈਂ ਦੱਸਦਾ, ਦੇਖੋ ਇਹਦੇ ਚ 5210 ਚ ਇਸ ਟਾਈਮ ਤਿੰਨ ਤਰ੍ਹਾਂ ਦਾ ਗੇਅਰ ਆਉਂਦਾ ਕਹਿ ਲਓ।
ਹਾਂਜੀ।
ਇੱਕ ਤਾਂ ਆ ਗਿਆ B1 normal, ਜਿਹਨੂੰ ਕਾਲਰ ਸ਼ਿਫਟ ਕਹਿੰਦੇ ਆ।
ਅੱਛਾ ਜੀ, ਤਿੰਨ। ਹਾਂਜੀ। ਓਕੇ।
ਇੱਕ B2 collar shift ਆ ਗਿਆ, ਇੱਕ ਆ ਗਿਆ ਸਿੰਕਰੋਮੈਸ਼, ਪਰ ਉਹ B1 speed 'ਚ ਹੀ ਮਿਲਦਾ, B2 'ਚ ਨਹੀਂ ਮਿਲਦਾ।
ਹੂੰ ਹੂੰ ਹੂੰ। ਇਹਨਾਂ ਦਾ ਫਰਕ ਵੀ ਸਮਝਾ ਦਿਓ।
ਜਿਹੜਾ ਸਿੰਕਰੋਮੈਸ਼ ਆ ਉਹਦੇ 'ਚ ਕੀ ਸਿਸਟਮ ਆ, ਜਿਵੇਂ ਆਪਾਂ ਵੈਸੇ ਤਾਂ ਆਪਾਂ ਕਾਰਾਂ ਦਾ ਕਹਿੰਦੇ ਵੀ ਕਾਰਾਂ ਵਾਂਗੂ ਸੌਫਟ ਗੇਅਰ ਪੈਂਦਾ, ਆਵਾਜ਼ ਨਹੀਂ ਆਉਂਦੀ, ਦੇਸੀ ਭਾਸ਼ਾ ਤਾਂ ਇਹ ਹੋ ਗਿਆ।
ਹਾਂ। ਹਾਂਜੀ, ਜਿਹੜਾ ਸਿੰਕਰੋਮੈਕਸ।
ਹਾਂ, ਸਿੰਕਰੋਮੈਸ਼
ਹਾਂ।
ਟੈਕਨੋਲੋਜੀ ਕੀ ਹੈ ਵੀ ਹਰ ਗੇਅਰ ਜਿਹੜਾ ਸ਼ਿਫਟ ਅਪ ਕਾਲਰ ਸ਼ਿਫਟ ਐ ਦੇਖਿਆ ਨਾ ਗਾਂਹ ਹੁੰਦਾ ਜਿਹੜਾ ਲੌਕ, ਹਾਂ ਕੱਟ ਸੈਕਸ਼ਨ ਦੇਖਿਆ ਸੀ, ਉੱਥੇ ਕੰਪਨੀ ਨੇ ਕਲੱਚ ਲਾਤਾ ਐਡਾ।
ਹੂੰ ਹੂੰ। ਹਾਂ, ਆਪਾਂ ਕੱਟ ਸੈਕਸ਼ਨ 'ਚ ਵੀ ਦੇਖਿਆ ਸੀ। ਹਾਂ। ਅੱਛਾ, ਉਹ ਕਾਲਰ ਦੇ ਉੱਥੇ।
ਹਾਂ, ਕਲੱਚ ਪਲੇਟਾਂ ਉਹਨੇ ਦੋ।
Okay okay.
ਉਹ ਕੀ ਕਰਦਾ, ਜਦੋਂ ਦੰਦੇ ਨਾਲ ਦੰਦਾ ਸਿੱਧਾ ਨਹੀਂ ਭਿੜਦਾ, ਪਹਿਲਾਂ ਕਲੱਚ ਅੱਧਾ ਕਲੱਚ ਲੈ ਲੈਂਦਾ, ਗਰਾਰੀ ਅੱਧਾ ਲੋਡ ਲੈ ਲੈਂਦੀ ਆ, ਸਮਝ ਗਏ?
ਹੂੰ। ਯੋ। ਓਕੇ।
ਉਹ ਫਿਰ ਆਵਾਜ਼ ਨਹੀਂ ਆਉਂਦੀ, ਉਹ ਕੜੱਚ ਦੇ ਨੇ ਪੈ ਆ।
ਹਾਂ, ਉਹ ਸਿੱਧਾ ਪੈ ਜਾਂਦਾ।
ਇਹ ਟੈਕਨੋਲੋਜੀ ਆ। ਹਾਂ, ਕਾਰਾਂ 'ਚ ਹੋਰ ਹਿਸਾਬ ਦੀ ਹੁੰਦੀ ਆ, ਕਿਉਂਕਿ ਇਹਨੇ ਲੋਡ ਤੇ ਚੱਲਣਾ ਵਾ, ਤਾਂ ਇਹਦਾ ਸਿੰਕਰੋਮੈਸ਼ ਸਿਸਟਮ ਹੋਰ ਹਿਸਾਬ ਦਾ।
ਹਾਂ ਹਾਂ, ਹੋਰ ਹਿਸਾਬ ਦਾ।
ਹਾਂ, ਪਰ ਉਹ ਬਹੁਤ ਇਹੋ ਜਿਹੀ ਕੋਈ ਉਹ 'ਚ ਪ੍ਰੋਬਲਮ ਨਹੀਂ, ਕਿਉਂਕਿ 56 ਦਾ ਟਰੈਕਟਰ ਬਹੁਤ ਪੁਰਾਣੇ ਆਉਂਦੇ ਆਪਣੇ, ਉਹ ਤੋਂ ਸ਼ੁਰੂ ਤੋਂ ਜਿਹੜਾ 5610 ਆਉਂਦੇ ਸੀ John Deere ਦੇ ਪੁਰਾਣੇ 75 ਹਾਰਸ ਪਾਵਰ ਵਾਲੇ, ਉਹਨਾਂ 'ਚ ਸਿੰਕਰੋਮੈਸ਼ ਸ਼ੁਰੂ ਤੋਂ ਹੀ ਆਉਂਦਾ, ਤੇ ਉਹ ਹਾਂ ਅੱਜ ਤੱਕ ਕਦੇ ਖੁੱਲੇ ਨਹੀਂ।
ਹੂੰ। ਹਾਂਜੀ ਬਾਈ ਜੀ। ਹੂੰ ਹੂੰ ਹੂੰ। ਅੱਛਾ, ਉਹਨਾਂ ਸ਼ੁਰੂ ਤੋਂ
75 ਹਾਰਸ ਪਾਵਰ ਸਾਰੇ ਸਿੰਕਰੋਮੈਸ਼ ਹੀ ਆ।
ਵੀ ਉਹ ਚੱਲੀ ਜਾਂਦੇ, ਇਹਦੀ ਲਾਈਫ ਵਧੀਆ।
ਹਾਂ, ਕੋਈ ਪ੍ਰੋਬਲਮ ਨਹੀਂ। 75 ਹਾਰਸ ਪਾਵਰ ਜਿੰਨੇ ਸ਼ੁਰੂ ਤੋਂ ਆਏ ਆ John Deere 2000 ਸਨ ਤੋਂ ਲੈ ਕੇ, ਉਹ ਤਕਰੀਬਨ 90% ਟਰੈਕਟਰ ਸਿੰਕਰੋਮੈਸ਼ ਹੀ ਆ, ਤੇ ਉਹ ਐਡੀ ਗੱਲ ਨਹੀਂ ਹੈ।
ਹਾਂਜੀ। Very good. ਤੇ ਜਿਹੜੇ ਦੂਸਰੀ ਟੈਕਨੋਲੋਜੀ ਆ ਬਾਈ, ਇਹ ਵਾਲੀ?
ਇਹ B1 ਤੇ B2 ਦਾ ਸਿਰਫ ਸਪੀਡਾਂ ਦਾ ਫਰਕ ਆ। ਜਿਵੇਂ ਜਿਹੜਾ B2 ਆ, ਹੁਣ ਲੋਕ ਲਈ ਤਾਂ ਜਾਂਦੇ, ਪਰ ਸਾਰੇ ਲੋਕਾਂ ਨੂੰ ਲੋੜ ਨਹੀਂ।
ਹੂੰ।
ਮੈਂ ਬਹੁਤ ਕਹਿੰਦਾ ਨਾ ਲਿਆ ਕਰੋ ਭਾਈ, ਹਰੇਕ ਨੂੰ ਲੋੜ ਨਹੀਂ ਹੈ।
V2 ਦੀ ਨਹੀਂ? ਹਾਂ।
ਪਰ ਇਹਦੀ ਹੈਗੀ ਆ 1.4 ਆ ਇਹਦੀ minimum speed, 1.4 kilometre Slow speed ਪਹਿਲੇ ਗੇਅਰ ਦੀ।
slow. ਹਾਂਜੀ, ਪਹਿਲੇ ਗੇਅਰ ਦੀ।
ਉਹ ਜਿੱਥੇ ਤਾਂ ਦੇਖੋ ਹੁਣ ਜਦੋਂ ਆਪਾਂ ਜੇ ਤਾਂ ਤੁਸੀਂ ਪਹਿਲੇ ਗੇਅਰ ਤੇ ਸੁਪਰ ਸੀਡਰ ਚਲਾਉਂਦੇ ਆ, ਫੇਰ ਤਾਂ ਉਹ 12 ਤੁਸੀਂ ਲਾ ਲਓ ਵੀ ਜਿਹੜਾ B1 ਆ ਉਹ ਕਰਦਾ 55-60 ਮਿੰਟ ਚ ਕਿੱਲਾ B1।
ਹੂੰ। 55 60 V1।
ਹਾਂ, B1 ਇਹ ਕਰੂਗਾ 20 ਮਿੰਟ ਵੱਧ ਲਊਗਾ, ਅੱਧਾ ਕਿਲੋਮੀਟਰ, ਅੱਧਾ ਕਿਲੋਮੀਟਰ, ਹਾਂ 15 ਤੋਂ 20 ਮਿੰਟ ਵੱਧ ਲਊ।
ਹੂੰ। ਇਹ ਕਰੂਗਾ 75 ਮਿੰਟ ਲਾ ਲਓ।
15 ਤੋਂ 20 ਮਿੰਟ ਵੱਧ ਦਾ ਮਤਲਬ ਹੋ ਗਿਆ ਤੁਹਾਡਾ ਬਿਲਕੁਲ 2 ਲੀਟਰ ਤੋਂ ਉੱਪਰ ਵੱਧ ਖਾਊ।
ਫਿਰ ਡੀਜ਼ਲ ਵੀ ਵੱਧ ਖਾਊ।
ਹਾਂ, ਫਿਰ ਡੀਜ਼ਲ ਦਾ ਵੀ ਫਰਕ ਪਊਗਾ।
ਹਾਂ 2 ਲੀਟਰ। ਉਹ ਇਹ ਲੋੜ ਹੈਗੀ ਜ਼ਿਆਦਾਤਰ ਕੁਛ ਲੋਕ ਕਹਿ ਲਓ ਵੀ ਜਿਵੇਂ ਮਲਚਿੰਗ ਕਰਦੇ ਆ ਹਨਾ, ਮਲਚਿੰਗ ਕਈ ਜਗ੍ਹਾ ਸਲੋ ਸਪੀਡ ਦੀ ਲੋੜ ਆ, ਕੁਛ ਆਲੂ ਵਾਲੀਆਂ ਮਸ਼ੀਨਾਂ ਤੇ ਲੋੜ ਸਲੋ ਦੀ ਆ, ਵੱਡੀਆਂ 'ਚ ਵੱਡੀਆਂ ਬੰਦ ਜਿਹੜੀ ਹਨਾ।
ਹੂੰ ਹੂੰ ਹਾਂ, ਮਗਰ ਵੇਲਾਂ ਵੂਲਾਂ ਨੂੰ। ਹਾਂ।
ਤੇ ਜਾਂ ਤੁਸੀਂ ਕੁਛ ਲੋਕ ਪਲਾਉ, ਵੈਸੇ ਤਾਂ ਉੱਪਰ ਵਾਲੇ ਗੇਅਰ ਚੱਲਦੇ ਆ, ਪਰ ਬਹੁਤ ਇੰਪਲੀਮੈਂਟ ਲੋਕਾਂ ਕਈ ਸਬਜ਼ੀਆਂ ਸੁਬਜ਼ੀਆਂ ਵਾਲੇ ਯੂਜ਼ ਕਰਦੇ ਆ।
ਹੂੰ ਹੂੰ
ਹੁਣ ਇੱਕ ਹੱਥਾਂ ਨਾਲ ਲਾਉਂਦੇ ਆ ਮਸ਼ੀਨ ਉੱਪਰ ਬੈਠ ਕੇ ਬੰਦਾ, ਉੱਥੇ ਇੰਡੋਰ ਵਾਸਤੇ ਲੋੜ ਪੈਂਦੀ ਆ।
ਹੂੰ ਹੂੰ ਹੂੰ।
ਪਰ ਹਰੇਕ ਜ਼ਿਮੀਂਦਾਰ ਲਈ ਨਹੀਂ ਹੈ ਇਹ, ਪਰ ਲੋਕ ਲਈ ਆ ਰਹੇ ਆ। ਹਾਂ, ਨਹੀਂ ਲੈਣਾ ਚਾਹੀਦਾ।
ਮੈਨੂੰ ਵੀ ਇਹ ਵੀਰ ਪੁੱਛਦੇ ਹੁੰਦੇ ਆ।
ਹਾਂ, ਮਤਲਬ ਤੁਹਾਨੂੰ ਲੋੜ ਆ ਲਓ, ਅਦਰਵਾਈਜ਼ ਕੀ ਹੈ ਜੌਨ ਡੀਅਰ 'ਚ ਵੀ ਵਧੀਆ ਵੀ ਕੱਲ੍ਹ ਨੂੰ ਤੁਹਾਨੂੰ ਕੋਈ ਕਿਸੇ ਗੇਅਰ ਦੀ ਸਪੀਡ ਮੰਨ ਲਓ ਇਹਦੀ ਵਧੀਆ ਇੱਕ ਦੀ, ਮੰਨ ਲਓ B2 A2 ਵਧੀਆ ਤੁਹਾਨੂੰ ਲੱਗਦਾ ਤਾਂ A2 ਉਹਦਾ ਚੇਂਜ ਹੋ ਜਾਊਗਾ, ਜਦੋਂ ਮਰਜ਼ੀ ਖੋਲ੍ਹ ਕੇ ਪਵਾ ਕੇ ਨਵਾਂ ਉਹਦਾ ਪਵਾ ਲਓ।
ਹਾਂ। ਹੂੰ ਹੂੰ
ਸਾਰਾ ਲੈਣ ਦੀ ਚੱਕਰ 'ਚ ਮਤਲਬ ਜੇ ਕੋਈ ਗੇਅਰ ਸਪੀਡ ਸਪੈਸ਼ਲ ਚਾਹੀਦੀ ਹੈ ਮਰਜ਼ੀ, ਸਸਤਾ ਹੀ ਹੈ, ਸਸਤਾ ਹੀ ਜੁਗਾੜ ਹੈ, ਕੋਈ ਏਡਾ ਨਹੀਂ ਹੈ।
ਹੂੰ। ਅੱਛਾ, ਉਹ ਹੋ ਜਾਂਦਾ ਕੰਮ।
ਐਵੇਂ 2-3 ਹਜ਼ਾਰ ਦੀਆਂ ਗਰਾਰੀਆਂ ਆਉਂਦੀਆਂ, 3-4 ਹਜ਼ਾਰ ਦੀਆਂ, 2500 3000 ਦੀ ਇੱਕ ਗਰਾਰੀ ਆ, ਦੋ ਗਰਾਰੀਆਂ ਚੇਂਜ ਕਰੋ, ਜਿਹੜਾ ਮਰਜ਼ੀ ਸਪੀਡ ਪਵਾ ਲਓ, ਉਹ ਕੋਈ ਏਡਾ ਮਸਲਾ ਨਹੀਂ ਹੈਗਾ।
ਹਾਂ, ਲੈ ਆ ਵੀ ਮਸਲੇ ਦਾ ਹੱਲ ਹੋ ਗਿਆ।
ਹਾਂ ਹਾਂ, ਬਸ 52 10 ਤੋਂ ਲੈ ਕੇ ਤਕਰੀਬਨ 54 5 ਤੱਕ ਜਿੰਨੀਆਂ ਗਰਾਰੀਆਂ ਗਰੂਰੀਆਂ ਸਾਰੇ ਇੱਕ ਦੂਜੇ ਨੂੰ ਪੈ ਜਾਂਦੀਆਂ ਯਾਰ, ਜਿਹੜੀ ਮਰਜ਼ੀ ਪਾ ਲਓ, ਕੋਈ ਪ੍ਰੋਬਲਮ ਨਹੀਂ।
ਜਿਨ੍ਹਾਂ ਨੇ ਕਹਿਣਾ ਮਤਲਬ V1 ਲਏ ਆ। ਹਾਂ, ਇੱਕ ਦੂਜੇ ਨੂੰ ਪੈ ਜਾਂਦੀਆਂ। ਜੇ ਕਿਸੇ ਨੇ ਆਪਦੀ ਸਪੀਡ ਤੁਹਾਨੂੰ ਲੱਗਦੀ ਨਾ ਵੀ ਹੋਰ ਕਿਸੇ ਟਰੈਕਟਰ ਦੀ ਵੀ ਉਹਦੀ ਮੈਨੂੰ ਚੰਗੀ ਲੱਗਦੀ ਏ, 52 ਦਾ ਤੋਂ ਉੱਤੇ ਉੱਤੇ।
ਹਾਂ, ਉਹਦੀ ਵਧੀਆ ਪਾ ਲਓ, ਕੋਈ ਚੱਕਰ ਨਹੀਂ। ਹਾਂ, ਡੀ ਦੀਆਂ ਸਾਰਿਆਂ ਨੂੰ ਡੀ ਨੂੰ ਪੈ ਜਾਂਦੀਆਂ, ਈ ਵਾਲੀਆਂ ਈ ਨੂੰ ਪੈ ਜਾਂਦੀਆਂ, ਕੋਈ ਪ੍ਰੋਬਲਮ, ਜਿਹੜੀ ਮਰਜ਼ੀ ਜਿਹਨੂੰ ਮਰਜ਼ੀ ਪਾ ਲਓ।
ਹਾਂ, ਓਕੇ। ਫਿਰ V1 ਤੇ V2 ਵਾਲਾ ਤਾਂ ਝੰਜਟ ਹੀ ਖਤਮ ਆ।
ਉਹ ਹਾਂ, ਪਹਿਲਾਂ ਕੀ ਸੀ ਨਾ ਜੀ, ਮਿਨੀਮਮ ਸਪੀਡ 1.9 ਤੋਂ ਘੱਟ ਹੈ ਨਹੀਂ ਸੀ ਜੌਂਡੀਅਰ ਕੋਲੇ।
ਹੈ ਨਹੀਂ ਸੀ। ਹਾਂ,
ਜੌਂਡੀਅਰ ਜਿਹੜਾ ਈ ਪਲੇਟਫਾਰਮ ਸੀ 1.9 ਹੀ ਆਉਂਦੀ ਸਪੀਡ।
ਹਾਂਜੀ
ਆਪਣੇ ਪੁਰਾਣੇ 53 ਸਾਡੇ ਉਹ 1.9 ਤੋਂ ਥੱਲੇ ਹੈ ਨਹੀਂ ਸੀ।
ਹਾਂਜੀ।
ਤਾਂ ਲੋਕਾਂ ਨੂੰ ਜੀ ਉਹ ਤਾਂ 2.5 ਤੋਂ ਉੱਪਰ ਸੀਗੀ ਪਹਿਲੇ ਵਾਲੇ ਦੀ, ਬਾਹਲੇ ਜਿਹੜੇ ਬਾਹਲੇ ਭੱਜਦੇ ਹੁੰਦੇ ਪਹਿਲੇ ਗੇਅਰ 'ਚ, ਉਹ 2.5 ਤੋਂ ਉੱਪਰ ਸੀਗੀ।
ਜਿਹੜੇ ਬਾਈ ਜੀ ਆਪਣੇ ਸ਼ੁਰੂ ਤੋਂ ਆਏ ਆ 5310, ਉਹਨਾਂ ਦੀ ਪਤਾ ਕੋਈ ਸਪੀਡ? ਅੱਛਾ, ਕਿਉਂਕਿ ਉਹ ਕਹਿੰਦੇ ਵੀ ਨਾ ਆਪਣੇ ਵੀ ਪਹਿਲਾ ਜ਼ਿਆਦਾ ਵੱਡਾ ਕਹਿੰਦੇ ਵੀ ਨਾ ਇਦਾਂ ਤੋਂ
ਹਾਂ, ਤੋਰਾ ਬਾਹਲਾ, ਤੋਰਾ ਬਾਹਲਾ ਸੀ ਉਹਨਾਂ ਦਾ। ਹਾਂ ਹਾਂਜੀ ਹਾਂਜੀ, ਉਹ ਬਾਅਦ ਚ ਲੋਕਾਂ ਨੇ ਸਲੋ ਵੀ ਕਰਾ ਲਏ, ਹੋ ਜਾਂਦੇ ਬੜੇ ਆਰਾਮ ਨਾਲ, ਕੋਈ ਬਾਹਲਾ ਖਰਚਾ ਨਹੀਂ, ਕੁਛ ਵੀ ਨਹੀਂ ਗੱਲ।
ਕਰਾ ਉਹ ਹੋ ਜਾਂਦੇ ਉਹ ਵੀ। ਆਹ ਜਿਹੜਾ ਤੁਸੀਂ ਖਰਚਾ ਖਰਚਾ ਦੱਸ ਦੇਣਾ, ਇਹ ਵਹਿਮ ਪਤਾ ਨਹੀਂ ਨਿਕਲਣਾ ਹੀ ਨਹੀਂ ਮੈਨੂੰ ਤਾਂ ਲੱਗਦਾ ਕਈਆਂ ਦੇ ਦਿਮਾਗ 'ਚ ਹੈਗਾ ਨਾ।
ਹਾਂ, ਇਹ ਹਾਂ, ਇਹ ਤਾਂ ਹੈ, ਇਹ ਸੌਖਾ ਤਰੀਕਾ, ਕੋਈ ਔਖਾ ਨਹੀਂ, ਇਹ 'ਚ ਕੋਈ ਐਡਾ ਵੱਡਾ ਫਾਰਮੂਲਾ ਨਹੀਂ ਹੈਗਾ ਇਹ।
ਹੂੰ। ਆਪਾਂ ਜੌਨ ਡੀਅਰ ਦਾ ਇੱਥੋਂ ਲੈ ਕੇ ਉੱਥੋਂ ਤੱਕ ਦੱਸਤਾ।
ਹਾਂਜੀ ਹਾਂਜੀ ਹਾਂਜੀ
ਆਪਾਂ ਹਰੇ ਪਹਿਲਾਂ ਵੀਡੀਓ ਦੇ ਵਿੱਚ ਗੱਲਾਂ ਕੀਤੀਆਂ ਨੇ ਵੀ ਇਹਦੀ ਆਹ ਚੀਜ਼ ਇੰਨੇ ਦੀ, ਆਹ ਚੀਜ਼ ਇੰਨੇ ਦੀ, ਪਰ ਕਈ ਵੀਰਾਂ ਦੇ ਦਿਮਾਗ 'ਚ ਇਹ ਗੱਲ ਫਸੀ ਆਵੇ, ਨਹੀਂ ਯਾਰ ਮਹਿੰਗਾ।
ਜੀ ਜੀ ਹਾਂ, ਨਹੀਂ ਮਹਿੰਗਾ ਦੇਖੋ, ਜਿੰਨਾ ਕੁਛ ਤੁਸੀਂ ਇਹ ਟਰੈਕਟਰ 'ਚ ਲੱਗਿਆ, ਜੇ ਕਿਸੇ ਹੋਰ ਕੰਪਨੀ ਤੋਂ ਲਓਗੇ ਤਾਂ ਇਦੋਂ ਮਹਿੰਗਾ ਮਿਲੂਗਾ ਤੁਹਾਨੂੰ, ਸਸਤਾ ਨਹੀਂ ਮਿਲੂਗਾ।
ਹੂੰ। ਇਦੋਂ ਵੀ ਮਹਿੰਗਾ ਮਿਲੂ।
ਹਾਂ, ਇਹ ਸਸਤਾ ਵਾ, ਮਹਿੰਗਾ ਨਹੀਂ ਹੈਗਾ।
ਹੂੰ
ਉਹਦੀ ਹੁਣ ਮੈਂ ਤੁਸੀਂ ਕਿਵੇਂ ਕਹਿੰਦੇ ਵੀ ਕਿਵੇਂ ਸਸਤਾ, ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਵੀ ਹੁਣ ਜਿਹੜੀਆਂ ਟਰੈਕਟਰ 'ਚ ਬਾਈ ਜਿਹੜੀ ਟੈਕਨੋਲੋਜੀ ਯੂਜ਼ ਆ, ਜਿਹੜੀ ਕੁਆਲਿਟੀ ਯੂਜ਼ ਆ, ਜੇ ਸੇਮ ਕੁਆਲਿਟੀ ਕਿਸੇ ਹੋਰ ਕੰਪਨੀ ਨੂੰ ਦੇਣੀ ਪਵੇ ਤਾਂ ਉਹਨੂੰ ਮਹਿੰਗੇ 'ਚ ਦਊਗੀ, ਘੱਟ 'ਚ ਨਹੀਂ ਦਊ।
ਹੂੰ ਹੂੰ ਹੂੰ। ਵੀ ਆਪਣੇ ਤੋਂ ਵੀ ਕੋਸਟ ਉਹਦੀ ਜ਼ਿਆਦਾ ਹੋ ਜੂ।
ਹਾਂ, ਉਹਦਾ ਮੈਂ ਤੁਹਾਨੂੰ ਉਦਾਹਰਨ ਦਿੰਦਾ। ਹੁਣ ਉਹਦਾ ਫਰੰਟ ਐਕਸਲ ਹੈ ਇੱਕ, ਠੀਕ ਹੈ ਜੀ,
ਹੂੰ ਹੂੰ ਹੂੰ।
ਜ਼ੀਰੋ ਆਵਾਜ਼, ਕੋਈ ਆਵਾਜ਼ ਨਹੀਂ, ਕੋਈ ਪੀ ਨਹੀਂ, ਪੂ ਨਹੀਂ, ਕੋਈ ਘੂੰ ਘੂੰ, ਕੁਛ ਨਹੀਂ।
ਹੂੰ ਹੂੰ ਹਾਂ, ਵੀ ਸਾਇਲੈਂਟ।
2.25 ਲੱਖ ਤੋਂ ਉੱਤੇ ਇਹਦੀ ਕੋਸਟਿੰਗ ਆ ਕੱਲੇ ਹਿੱਸੇ ਦੀ, ਅਗਲੇ ਹਿੱਸੇ ਦੀ, ਕੱਲੇ ਹਿੱਸੇ ਦੀ।
ਅਗਲੇ ਹਿੱਸੇ ਦੀ।
ਬਾਕੀ ਸਮਾਨ ਪਾ ਕੇ ਤਾਂ ਬੜਾ ਮਹਿੰਗਾ ਪੈ ਜਾਂਦਾ, ਮੈਂ ਕੱਲੇ ਦੀ ਗੱਲ ਕਰਦਾ।
ਹੂੰ ਠੀਕ ਹੈ ਬਾਈ।
ਦੂਜੀਆਂ ਕੰਪਨੀਆਂ ਜਿਹੜੀਆਂ ਯੂਜ਼ ਕਰ ਰਹੀਆਂ ਹਿੱਸਾ, ਉਹ ਲੱਖ ਤੋਂ ਥੱਲੇ ਵਾਲੀ ਕੋਸਟ ਵਾਲਾ ਕਰ ਰਹੀਆਂ।
ਹੂੰ। ਉਹ ਲੱਖ ਤੋਂ ਥੱਲੇ।
ਤਾਂ ਹੀ ਉਹ ਕਹੈ ਪੀ ਇਧਰੋਂ ਲੀਕ ਉਧਰੋਂ ਲੀਕ ਵੀ ਕੁਛ। ਚੱਲ ਮੈਂ ਕੀ ਕਹਿਣਾ ਹੁਣ, ਸਾਰਾ ਪਤਾ
ਹੂੰ ਹੂੰ, ਉਹ ਹਾਂ, ਜਿਹੜੇ ਵੀਰ ਚਲਾਉਂਦੇ ਚਲੋ।
ਆ ਕਿਸਾਨਾਂ ਨੂੰ ਸਾਰਾ ਪਤਾ ਹਨਾ ਵੀ ਕਿੰਨੀ ਕੁ ਲਾਈਫ ਆ ਉਹਨਾਂ ਦੀ।
ਹਾਂ ਹਾਂ।
ਇਹਨਾਂ ਦੇ ਹੁਣ 25 ਸਾਲ ਹੋ ਗਏ ਆ ਇਹਨਾਂ ਨੂੰ 4 ਵੀਲ।
ਹੂੰ
25 ਸਾਲ ਚ ਤੁਸੀਂ ਜੇ ਕੋਈ ਦੇਖਿਆ ਹੋਵੇ ਨੇ ਅੜੇ ਤੜੇ, ਤਾਂ ਸਿਰਫ ਜੇ ਕਿਸੇ ਦਾ ਕੋਈ ਬੈਰਿੰਗ ਟੁੱਟ ਕੇ ਨਾ ਰੋਕਿਆ ਹੋਵੇ, ਟਰੈਕਟਰ ਕੜ ਕੜ ਕਰਦਾ, ਤਾਂ ਕੋਈ ਨੁਕਸਾਨ 30-40 ਹਜ਼ਾਰ ਦਾ ਹੋ ਗਿਆ ਹੋਵੇ।
ਹੂੰ ਹੂੰ ਹੂੰ।
ਨਹੀਂ, ਬੈਰਿੰਗ ਤੋਂ ਵੱਧ ਕੋਈ ਇਹਦੀ ਸੀਲ ਜਾਂ ਬੈਰਿੰਗ ਬਸ ਇਦੋਂ ਸੀਲ ਵੀ, ਹਾਂ ਸੀਲ ਵੀ 2-4 ਸਾਲਾਂ ਬਾਅਦ, 5 ਸਾਲਾਂ ਬਾਅਦ ਕਿਸੇ ਦੀ ਲੀਕ ਹੋ ਗਈ ਹੋਵੇ ਤਾਂ, ਅਦਰਵਾਈਜ਼ ਜ਼ੀਰੋ ਰਿਪੇਅਰ ਹਿੱਸਾ ਹੈ।
ਸੀਲ ਜਾਂ ਬੈਰਿੰਗ, ਦੋ ਹੀ ਚੀਜ਼ਾਂ।
ਬਹੁਤ ਵਧੀਆ ਕੁਆਲਿਟੀ, ਬਹੁਤ ਹੀ ਵਧੀਆ ਬਿਲਡ ਅਪ ਕੁਆਲਿਟੀ ਇਹਦੀ, ਤਾਂ ਹੀ ਮਹਿੰਗਾ।
ਹੂੰ ਹੂੰ।
ਹਾਂ, ਮਤਲਬ ਤੁਸੀਂ ਲੱਖ ਰੁਪਈਆ ਦਾ ਇੱਥੇ ਲਾ ਲਓ, ਫਰਕ ਪੈ ਗਿਆ ਦੂਜੇ।
ਇਹਨਾਂ ਗੱਲਾਂ ਤੋਂ ਹੀ ਮਹਿੰਗਾ। ਹਾਂ, ਲੱਖ ਇੱਥੇ ਪੈ ਗਿਆ। ਹਾਂ ਹਾਂ
ਹੁਣ ਤੁਹਾਨੂੰ ਮੈਂ ਗਿਣਾਉਣਾ ਚੀਜ਼ਾਂ ਗਿਣਾਉਣਾ। ਫੇਰ ਚਲੋ ਇੰਜਨ ਦੀ ਮੈਂ ਗੱਲ ਹੀ ਨਹੀਂ ਕਰਦਾ, ਇਹ ਜੌਂਡੀਅਰ ਦਾ ਆਪਦਾ, ਆਪਾਂ ਇਹਨੂੰ ਕੰਪੇਅਰ ਵੀ ਨਹੀਂ ਕਰ ਸਕਦੇ ਹਨਾ।
ਹਾਂ।
ਫਿਰ ਬਾਈ ਜੀ ਜਿਹੜਾ ਇਹਦਾ ਗੇਅਰ ਆ, ਗੇਅਰ ਦੀ ਜਿਹੜੀ ਕੁਆਲਿਟੀ ਆ, ਗਰਾਰੀਆਂ ਦੀ ਕੁਆਲਿਟੀ ਆ ਸਾਰਿਆਂ ਦੀ ਹੈ ਨਾ, ਜਿੰਨੀਆਂ ਕੰਪਨੀਆਂ, ਚਲੋ ਕਰਾਰੋ ਬਹੁਤ ਵਧੀਆ ਆਪਾਂ ਮੰਨਦੇ ਆ, ਇਹੋ ਜਿਹੀ ਗੱਲ ਨਹੀਂ, ਕਰਾਰੋ ਕੋਈ ਮਾੜਾ ਨਹੀਂ ਹੈਗਾ, ਪਰ ਇਹਦੀ ਕਹਿ ਲਓ ਤੁਸੀਂ ਵੀ ਜਿਹੜੀ ਪ੍ਰੈਸ਼ਰ ਵਾਲੀ ਟੈਕਨੋਲੋਜੀ ਇੱਕ ਤਾਂ ਵੀ ਪ੍ਰੈਸ਼ਰ ਨਾਲ ਤੇਲ ਜਾਂਦਾ, ਉਹਦੀ ਵੀ ਕੋਸਟ ਆ ਕੁਛ ਹਨਾ, ਉਹਦੀ R&D ਆ, ਕੰਪਨੀ ਨੇ ਰਿਸਰਚ ਤੇ ਪੈਸਾ ਲਾਇਆ ਅਕਸਰ, ਉਹ ਵੀ ਕੋਈ ਚੀਜ਼ ਆ, ਉਹ ਵੀ ਟੈਕਨੋਲੋਜੀ ਆ, ਉਹ ਵੀ ਦੂਜੇ ਟਰੈਕਟਰਾਂ ਨੂੰ ਫਰਕ ਪਾਉਂਦੀ ਆ, ਮਤਲਬ ਉਹਦੇ ਨਾਲੋਂ ਮਹਿੰਗਾ ਹੋ ਜਾਂਦਾ ਗੇਅਰ, ਠੀਕ ਹੈ।
ਹੂੰ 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 ਹੂੰ। ਹਾਂ, ਉਹ ਚੀਜ਼ ਤੇ ਖਰਚ ਤਾਂ। ਹਾਂ। ਹੂੰ ਹੂੰ। ਪਾਉਂਦੀ ਆ, ਮਹਿੰਗਾ ਹੋ ਜਾਂਦਾ। ਇੱਕ ਇਹਦੀ ਇਹ ਮੈਨੂੰ ਲੱਗਦਾ ਕਿਸੇ ਨਾਲ ਮੈਚ ਵੀ ਨਹੀਂਗਾ ਹਨਾ ਬਾਈ,
ਨਹੀਂ, ਇਹ ਡਿਫਰੈਂਟ ਚੀਜ਼ ਆ, ਇਹ ਇਹਦੇ 'ਚ ਲੱਗਿਆ।
ਕਿਉਂਕਿ ਆਪਾਂ ਅੱਗੇ ਵੀ ਗੱਲ ਕਰੀ ਸੀ, ਬ੍ਰੇਕਾਂ ਵਾਲੀ ਥਿਊਰੀ ਲਾ ਲਓ ਜਾਂ ਕੋਈ ਵੀ ਲਾ ਲਓ ਵੀ।
ਹਾਂ ਜੀ, ਹਾਂ ਜੀ। ਉਹ ਫਿਰ ਮੈਂ ਹੁਣ ਉਹ ਗੇਅਰ ਦਾ ਫਰਕ ਹੋ ਗਿਆ ਜੀ ਮਹਿੰਗਾ, ਆਪਾਂ ਗਾਂਹ ਤੁਹਾਨੂੰ ਚੀਜ਼ਾਂ ਗਿਣਾਉਣਾ ਹੁਣ।
ਹੂੰ ਹੂੰ
ਫਿਰ ਬ੍ਰੇਕਾਂ ਆ ਗਈਆਂ।
ਹੂੰ
ਹੁਣ ਜਿਹੜੀ ਬ੍ਰੇਕਾਂ ਦੀ ਆ ਟੈਕਨੋਲੋਜੀ, ਬਹੁਤ ਜ਼ੋਰ ਲਾਇਆ ਕੰਪਨੀਆਂ ਨੇ ਕਾਪੀ ਕਰਨ ਨੂੰ।
ਹੂੰ ਹੂੰ
ਮਤਲਬ ਮੈਨੂੰ ਇੱਥੇ ਤੱਕ ਪਤਾ ਵੀ ਜਦੋਂ ਮੈਂ ਤਾਂ ਹੁਣ 10-12 ਸਾਲ ਹੋ ਗਏ ਡੀਲਰ ਬਣੇ ਨੂੰ, ਕਹਿੰਦੇ ਵੀ ਬਾਕੀ ਕੰਪਨੀਆਂ ਜਦੋਂ ਆਇਆ ਸੀ ਨਾ, 2-2 ਸਾਲ ਖੋਲ ਕੇ ਖੜਾਈ ਰੱਖਿਆ ਉਹਦੇ।
ਹੂੰ। ਅੱਛਾ, ਵੀ ਦੇਖੀਏ ਵੀ।
ਹਾਂ, ਸਾਰੀਆਂ ਜਿੰਨੀਆਂ ਪੰਜਾਬ ਦੀਆਂ ਦੇਸੀ ਕੰਪਨੀਆਂ ਸੀ, ਸਾਰੀਆਂ ਨੇ ਟਰੈਕਟਰ ਲੈ ਕੇ ਜੌਂਡੀਅਰ ਖੋਲ ਕੇ ਪੂਰਾ ਜ਼ੋਰ ਲਾਇਆ ਕਾਪੀ ਕਰਨ ਦਾ, ਪਰ ਜਿਹੜੀ ਉਹ ਬ੍ਰੇਕਾਂ ਦੀ ਟੈਕਨੋਲੋਜੀ ਉਹ ਛੇਤੀ ਕਾਪੀ ਨਹੀਂ ਹੋ ਰਹੀ ਕਿਸੇ ਤੋਂ।
ਹੂੰ ਹੂੰ। ਉਹ ਹੋਈ ਨਹੀਂ।
ਹਾਂ, ਨਹੀਂ ਹੁੰਦੀ, ਉਹ ਨਹੀਂ ਹੋ ਰਹੀ, ਕਿਸੇ ਤੋਂ ਨਹੀਂ ਆਈ ਅਜੇ ਤੱਕ, ਕਿਉਂਕਿ
ਹਾਂ, ਕਿਉਂਕਿ ਆਪਾਂ ਦੇਖਦੇ ਹਾਂ ਵੀ ਦੂਜੀ।
ਸੈਲਫ ਐਡਜਸਟਿੰਗ ਇੰਨੀ ਘੱਟ ਕੋਸਟ 'ਚ, ਉਹਦੀ ਕੋਸਟ ਵੀ ਬਹੁਤ ਘੱਟ ਆ ਨਾ।
ਹੂੰ। ਹਾਂ
ਇਹ ਵੀ ਦੇਖੋ ਤੁਸੀਂ, ਕੱਲੀ ਇਹ ਨਹੀਂ ਵੀ ਬ੍ਰੇਕਾਂ ਵਧੀਆ, ਉਹਦੀ ਕੱਲ੍ਹ ਨੂੰ ਰਿਪੇਅਰ ਦੀ ਕੋਸਟ ਬਹੁਤ।
ਹਾਂ।
ਇਸ ਟਾਈਮ ਜਿੰਨੀਆਂ ਕੰਪਨੀਆਂ ਤੇਲ 'ਚ ਬ੍ਰੇਕਾਂ ਦੇ ਰਹੀਆਂ ਵਾ ਵਧੀਆ ਕੁਆਲਿਟੀ ਵਾਲੀਆਂ, ਚਲੋ ਦੇਸੀਆਂ ਦਾ ਮੈਨੂੰ ਨਹੀਂ ਪਤਾ ਕੀ ਰੇਟ ਰੂਟ ਐ ਦੇਸੀ ਟਰੈਕਟਰਾਂ ਦਾ, ਪਰ ਜਿਹੜੇ ਬ੍ਰਾਂਡਡ ਟਰੈਕਟਰ ਆ ਸਾਰਿਆਂ ਨਾਲੋਂ ਘੱਟ ਸਸਤੀ ਇਹਦੀ ਬ੍ਰੇਕ ਡਿਸਕ, ਸਾਰਿਆਂ ਨਾਲੋਂ ਸਸਤੀ ਆ, ਸਸਤੀਆਂ, ਸਭ ਤੋਂ ਸਸਤੀਆਂ ਬ੍ਰੇਕਾਂ।
ਹੂੰ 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 ਹੂੰ। ਇਹਦੀ ਵੀ ਇਹ ਰਿਪੇਅਰ ਕਰਾਉਣੀ ਹੈ ਤੇ।
ਫਿਰ ਰਿਪੇਅਰ ਹੁੰਦੀ ਨਹੀਂ, ਵੱਡੀ ਗੱਲ ਇਹ ਆ, 20-20 ਸਾਲ ਰਿਪੇਅਰ ਨਹੀਂ ਹੁੰਦੀ।
ਹੂੰ ਹੂੰ ਹੂੰ।
ਜੇ ਰਿਪੇਅਰ ਕਰਨੀ ਪੈਗੀ ਤਾਂ ਉਹਨਾਂ ਨਾਲੋਂ ਚੌਥੇ ਹਿੱਸੇ ਕੀਮਤ ਤੇ ਆ।
ਉਹਨਾਂ 'ਚ 6-6 ਪਲੇਟਾਂ ਪੈਂਦੀਆਂ ਨੇ, ਇੱਕ ਪੈਣੀ ਆ।
ਇਹ ਚੈੱਕ ਪੈਣੀ।
ਇੱਥੇ ਕਿੱਡੀ ਟੈਕਨੋਲੋਜੀ ਦਾ ਫਰਕ ਹੋ ਗਿਆ, ਠੀਕ ਹੈ ਜੀ। ਇਹ 2 ਲੱਖ 'ਚ ਵੀ ਨਹੀਂ ਲਾ ਸਕਦੇ ਬ੍ਰੇਕਾਂ, ਜਦੋਂ ਕੋਈ 2 ਲੱਖ ਲੈ ਵੱਧ ਲਾ ਦੇਣਾ ਵੀ ਆਹ ਬ੍ਰੇਕਾਂ ਜੌਂਡੀਅਰ ਵਾਲੀ ਆ ਪਾ ਦੇ, ਇਹ ਤਾਂ ਵੀ ਨਹੀਂ ਪਾ ਸਕਦੇ।
ਹਾਂ ਹਾਂ, ਇਹ ਤਾਂ ਵੀ ਨਹੀਂ ਪੈਣੀ ਹੈ
ਹਾਂ, ਮਤਲਬ ਜਿਹੜਾ ਉਹ ਲੱਖ 2 ਲੱਖ ਰੁਪਈਆ ਬਾਹਲਾ ਫਰਕ ਤਾਂ ਹੈ ਨਹੀਂ।
ਨਾ, ਹੈ ਨਹੀਂ ਆ।
ਜਿਹੜੇ ਦੇਖੋ ਬ੍ਰਾਂਡਡ ਟਰੈਕਟਰ ਆ, ਉਹ ਤਾਂ ਸਾਡੇ ਬਰਾਬਰ ਹੀ ਵੇਚੀ ਜਾਂਦੇ ਆ, ਉਲਟਾ ਤੋਂ ਮਹਿੰਗੀ ਵੇਚੀ ਜਾਂਦੇ ਕਈ।
ਹੂੰ ਹੂੰ
ਜਿਹੜੇ ਦੇਸੀ ਟਰੈਕਟਰ ਆ, ਠੀਕ ਹੈ ਜੀ, ਉਹਨਾਂ 'ਚ ਤੁਸੀਂ ਲਾ ਲਓ ਵੀ ਆਪਣੇ ਤੋਂ ਕੋਈ 2 ਲੱਖ ਸਸਤਾ, ਕੋਈ 3 ਲੱਖ ਸਸਤਾ ਵਾ, ਤਾਂ ਉਹਨਾਂ 'ਚ ਇਹ ਚੀਜ਼ਾਂ ਦੀ ਇੱਕ ਕਮੀ ਵੀ ਹੈ ਨਾ।
ਹੂੰ ਹੂੰ
ਇਹਦੀ ਰੰਗ ਦੀ ਕੋਸਟ ਆ 30-40 ਹਜ਼ਾਰ ਦਾ ਰੰਗ ਹੀ ਮਹਿੰਗਾ ਉਹਨਾਂ ਨਾਲੋਂ ਜਿਹੜਾ ਇਹਦਾ ਰੰਗ ਆ।
ਹਾਂ ਹਾਂ ਹਾਂ।
ਫਿਰ ਜਿੰਨਾ ਇਹਦੇ 'ਚ ਲੋਹਾ ਲੱਗਿਆ ਉਹ ਏ ਗ੍ਰੇਡ ਦਾ ਲੱਗਿਆ ਹੋਇਆ ਬਾਈ, ਹੈ ਨਾ, ਉਹਦੀ ਕੋਸਟ ਵੱਧ ਜਾਂਦੀ ਆ।
ਹੂੰ।
ਜੇ ਉਹ ਹਾਂ ਲਾ ਤਾਂ ਉਹ ਵੀ ਸਕਦੇ ਆ, ਇਹ ਨਹੀਂ ਵੀ ਇਹ ਕਿਹੜਾ ਚੰਦ ਤੋਂ ਲਿਆਂਦਾ ਹੋਇਆ, ਜੇ ਮਿਲਦਾ ਤਾਂ ਇਹ ਵੀ ਮਾਰਕੀਟ 'ਚੋਂ ਹੀ ਆ, ਪਰ ਉਹ ਕੀ ਆ, ਆਪਦੀ ਕੋਸਟਿੰਗ ਨਹੀਂ ਵਧਾਉਂਦੇ।
ਕੁਆਲਿਟੀ। ਹਾਂ, ਇਹ ਵੀ ਤਾਂ ਮਾਰਕੀਟ ਚੋਂ ਆਏ ਆ। ਹਾਂ ਹਾਂ। ਹੂੰ
ਤਾਂ ਮੈਂ ਅੱਗੇ ਵੀ ਤੁਹਾਨੂੰ ਦੱਸਦਾ ਵੀ ਇਹ ਹਰ ਕੰਪਨੀ ਦਾ ਆਪਦਾ ਗਾਹਕ ਦਾ ਟਾਰਗੇਟ ਹੈ ਇੱਕ, ਠੀਕ ਹੈ ਜੀ।
ਹੂੰ।
ਉਹਨੂੰ ਪਤਾ ਵੀ ਮੇਰੇ ਕੋਲ 5 ਲੱਖ ਵਾਲਾ ਗਾਹਕ ਆ, ਮੈਨੂੰ ਪਤਾ ਮੇਰੇ ਕੋਲ 10 ਲੱਖ ਵਾਲਾ ਗਾਹਕ ਆ, ਤਾਂ ਮੈਂ 10 ਲੱਖ ਵਾਲੇ ਦੀ ਚੀਜ਼ ਬਣਾਤੀ, ਉਹਨੇ ਆਪਦੀ 5 ਵਾਲੇ ਦੇ ਹਿਸਾਬ ਨਾਲ ਬਣਾਤੀ।
ਹਾਂ। ਹੂੰ। ਉਹਨੇ ਉਹਦੇ ਹਿਸਾਬ ਨਾਲ ਬਣਾਤੀ।
ਉਹ ਮਾੜਾ ਚੰਗਾ ਕੁਛ ਨਹੀਂ ਹੁੰਦਾ, ਗੱਲ ਤਾਂ ਪੰਜਾਬੀ 'ਚ ਬਹੁਤ ਪੁਰਾਣੀ ਕਹਾਵਤ ਆ, ਜਿੰਨਾ ਗੁੜ ਉਨਾ ਹੀ ਮਿੱਠਾ, ਬਸ ਸਿੱਧਾ ਹੀ ਹਿਸਾਬ ਹੈ ਇਹਦਾ।
ਹਾਂ, ਓਨਾ ਹੀ ਮਿੱਠਾ, ਸੌਖਾ ਜਿਹਾ ਵੀ ਹਿਸਾਬ।
ਇਹ ਕੋਈ ਮਾੜਾ ਚੰਗਾ ਨਹੀਂ, ਗੱਲ ਇਹ ਆ ਵੀ ਤੁਸੀਂ ਜਾਂ 5 ਲੱਖ 'ਚ ਉਦੋਂ ਵਧੀਆ ਚੀਜ਼ ਮਿਲਦੀ ਆ ਫਿਰ ਉਹ ਵਧੀਆ।
ਹੂੰ ਹੂੰ ਹੂੰ।
ਜੇ ਹੁਣ 10 ਲੱਖ ਤੇ 5 ਲੱਖ ਦੀ ਤਾਂ ਕੀ ਕੰਪੈਰੀਜ਼ਨ ਆ?
ਫਿਰ ਕੋਈ ਕੰਪੈਰੀਜ਼ਨ ਨਹੀਂ।
ਕੋਈ ਕੰਪੈਰੀਜ਼ਨ ਨਹੀਂ।
ਹੂੰ।
ਉਹਦੇ 'ਚ ਕੰਪਨੀਆਂ ਦੀ ਬ੍ਰਾਂਡ ਕੋਸਟਿੰਗ ਵੀ ਬਹੁਤ ਹੁੰਦੀ ਹੈ ਬਾਈ ਜੀ।
ਯਾਰ ਬਾਈ ਜੀ, ਇਹਦੀਆਂ ਬ੍ਰੇਕਾਂ ਦਾ ਜਿੰਨਾ ਕੁ ਮੈਨੂੰ ਪਤਾ ਵੀ ਜਿਵੇਂ ਉਹ ਅੰਦਰਲੀ ਬ੍ਰੇਕ ਜਿੰਨੀ ਮਰਜ਼ੀ ਲਾ ਲਈਏ।
ਹਾਂ, ਕਿਉਂਕਿ ਫਿਰ ਇੱਕ ਮਿੰਟ, ਤੁਹਾਡੀ ਗੱਲ ਵਿਚਾਲੇ ਆ, ਇਹਦੀ ਕਾਸਟ 600 ਮਿਲੀਅਨ ਹੈ ਇਸ ਟਾਈਮ ਜੌਨ ਡੀਅਰ ਦੀ ਬ੍ਰਾਂਡ ਦੀ।
ਹਾਂਜੀ ਹਾਂਜੀ। ਅੱਛਾ
ਵਰਲਡ 'ਚ ਇੱਕ ਬ੍ਰਾਂਡ ਦੀ ਹਰ ਦੀ ਕੀਮਤ ਹੁੰਦੀ ਹੈ, ਕਦੇ ਨੈੱਟ ਤੇ ਪਾਇਓ, 600 ਮਿਲੀਅਨ ਹੀ ਹੈ ਸ਼ਾਇਦ, ਮਤਲਬ ਜੌਨ ਡੀਅਰ ਬ੍ਰਾਂਡ ਦੀ ਆ ਫੱਟੇ ਫੱਟੇ ਦੀ ਕਾਸਟ ਇਹਦੀ ਇਹ ਕਦੇ ਲਿਖਣਾ ਹੋਵੇ, ਕਿਸੇ ਨੇ ਲੈਣਾ, ਇੰਨੀ ਕੀਮਤ ਹੈ ਇਹਦੀ।
ਅੱਛਾ ਜੀ। ਬ੍ਰਾਂਡ ਦੀ ਇਕੱਲੇ ਇਹਦਾ ਨਾਮ ਦੀ
ਹਰ ਬ੍ਰਾਂਡ ਦੀ ਕੀਮਤ ਹੁੰਦੀ ਆ, ਵੈਲਿਊ ਆ, ਮਤਲਬ ਇਹਦੀ ਬਹੁਤ ਜ਼ਿਆਦਾ ਵੈਲਿਊ ਇਹਦੀ ਵੀ ਇਸ ਟਾਈਮ ਵਰਲਡ 'ਚ ਜਾਣੀ ਦੀ ਕਹਿੰਦੇ ਆ 50 ਕੰਪਨੀਆਂ ਜਿਹੜੀਆਂ ਟੌਪ ਦੀਆਂ, ਉਹਨਾਂ 'ਚ ਬ੍ਰਾਂਡ ਵੈਲਿਊ ਦੀ ਕੀਮਤ ਆ।
ਇੰਨੀ ਕੀਮਤ, ਆਪਦੀ ਵੈਲਿਊ ਆ
ਤਾਂ ਉਹ ਕੀਮਤ ਬਣਾਉਣ ਨੂੰ ਬਹੁਤ ਕੁਝ ਲੱਗਦਾ।
ਵੀ ਜਿਵੇਂ ਉਹ। ਹਾਂ।
ਉਹ ਕੀਮਤ ਬਣਾਉਣੀ ਜਿਹੜੀ ਨਾ, 175 ਸਾਲ ਹੋ ਗਏ ਕੰਪਨੀ ਨੂੰ, ਤੇ ਉਹਨੇ ਕੁਛ ਸਾਲਾ ਸੋ ਕੋ ਕੀਤਾ ਹੋਊ ਤਾਂ ਹੀ ਬਣੀ ਹੈ ਨਾ, ਐਵੇਂ ਤਾਂ ਨਹੀਂ ਮਹਿੰਗਾ।
ਹੂੰ। ਸੋਚ ਸਮਝ ਕੇ ਉੱਦਾਂ ਥੋੜੀ ਬਣ, ਹਾਂ, ਉੱਦਾਂ ਨਹੀਂ ਬਣਦੀ।
ਹਾਂ, ਐਵੇਂ ਕਹੀ ਜਾਈਏ। ਹਾਂ, ਪਰ ਵੱਡੀ ਕੰਪਨੀ ਆ ਵੀ, ਇਹ ਕੋਈ ਕੰਪਨੀ ਦਾ ਕੋਈ ਮਾਲਕ ਨਹੀਂ ਜੌਨ ਡੀਅਰ ਦਾ, ਸਾਰਿਆਂ ਨਾਲੋਂ ਵੱਡੀ ਗੱਲ ਇਹ ਵੀ ਆ।
ਅੱਛਾ, ਨਹੀਂ ਇਹਦਾ ਮਾਲਕ ਹੈ ਨਹੀਂ ਕੋਈ?
ਨਹੀਂ, ਇਹਦਾ ਕੋਈ ਮਾਲਕ ਨਹੀਂ, ਪਬਲਿਕ ਕੰਪਨੀ ਆ ਅਮਰੀਕਨ, ਇਹ ਲੋਕਾਂ ਦੀ ਹੋਈ ਆ, ਸਾਰੇ ਲੋਕੀ ਹਿੱਸੇਦਾਰ ਆ ਇਹ 'ਚ, ਕੋਈ ਮਾਲਕ ਨਹੀਂ ਇਹਦਾ।
ਅੱਛਾ, ਵੀ ਇੱਕ ਪਾਰਟੀਕੂਲਰ ਜਿਵੇਂ ਤੁਸੀਂ ਹੋ।
ਨਹੀਂ, ਹਾਂ, ਇਹ ਕੰਪਨੀ ਜੌਨ ਡੀਅਰ ਦਾ ਕੋਈ ਮਾਲਕ ਨਹੀਂ,
ਅੱਛਾ, ਇਹਦੇ ਸ਼ੇਅਰ ਹੋ ਆ।
ਸ਼ੇਅਰ ਹੋਲਡਰ ਹੀ ਆ ਸਾਰੇ। ਹਾਂ, ਇਹ ਉਹ ਜਿਹੜਾ ਜੌਨ ਡੀਅਰ ਦਾ ਮਾਲਕ ਸੀ ਉਹ ਪਬਲਿਕ ਕਰ ਗਿਆ ਸੀ।
ਆ ਵੀ ਨਵੀਂ ਗੱਲ ਪਤਾ ਲੱਗੀ ਵੀ ਜਦੋਂ ਚੜ੍ਹਾਈ ਕੀਤਾ ਉਹਨੇ ਇਹਨੂੰ ਪਬਲਿਕਲੀ ਉਸ ਹਿਸਾਬ ਨਾਲ ਐਡਜਸਟ ਕਰ ਗਿਆ।
ਉਹ ਉਦੋਂ ਬਾਅਦ ਹਾਂ ਟਰਸਟ ਬਣ ਕੇ ਤੇ ਉਦੋਂ ਬਾਅਦ ਸਾਰੀ ਪਬਲਿਕ ਕੰਪਨੀ ਬਣ ਗਈ ਸੀ ਇਹ। ਤੇ ਇਹਦਾ ਕੋਈ ਮਾਲਕ ਨਹੀਂ ਹੈਗਾ, ਐਡਾ ਵੱਡਾ ਬ੍ਰਾਂਡ ਹੈ।
ਐਡਾ ਬ੍ਰਾਂਡ ਬਣ ਕੇ ਹਿਸਾਬ ਕਿਤਾਬ ਕਰਕੇ ਤੇ ਉਹ ਲੋਕਾਂ ਦੇ ਹਵਾਲੇ ਕਰ ਗਿਆ ਇਹਨੂੰ।
ਹਾਂ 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 ਹਾਂ, ਕੋਈ ਪਰ ਐ ਨਹੀਂ ਵੀ ਇੱਕ ਬੰਦੇ ਦੀ ਆ, ਉਹ ਚੀਜ਼ ਨਹੀਂ ਹੈਗੀ ਇਹ। ਨਾ ਨਾ ਆ ਮਨ ਬੜਾ ਇਹਦਾ ਥੋੜਾ ਜਿਹਾ ਨਾ, ਜੇ ਤੁਸੀਂ ਇਹਨੂੰ ਜਾਣੋਗੇ ਜੌਂਡੀਅਰ ਨੂੰ ਤਾਂ ਬਹੁਤ ਲੋਕ ਇਹਦੇ ਫੈਨ ਕਹਿੰਦੇ ਨਾ, ਬੱਲਾ ਬਹੁਤ ਫੈਨ ਆ।
ਵੀ ਪਾਰਟੀਕੂਲਰ ਇੱਕ ਦਿਨ।
ਪਰ ਜਿਹੜੇ ਹਾਂ, ਔਰ ਜਿਹੜੇ ਫੈਨ ਆ ਬਾਈ ਜੀ, ਉਹ ਕੁਛ ਗੱਲ ਨਾਲ ਆ, ਕਿਉਂਕਿ ਦੁਨੀਆ 'ਚ ਹਰ ਜਗ੍ਹਾ ਹਰ ਕੰਟਰੀ 'ਚ ਇਹਨੇ ਨਾ ਖੇਤੀ ਨੂੰ ਚੇਂਜ ਕਰਤੀ ਜਾ ਕੇ, ਖੇਤੀ ਦੀ ਕੁਆਲਿਟੀ ਅਪ ਕਰਤੀ।
ਬਹੁਤ ਤਗੜੇ ਫੈਨ ਆ ਜੀ। ਹੂੰ ਹੂੰ ਹੂੰ
ਠੀਕ ਆ, ਆਪਣੇ ਇੰਡੀਆ ਥੋੜੀ ਜਿਹੀ ਆਪਣੇ ਲੋਕ ਪ੍ਰਾਈਸ ਵਾਲੀ ਮਾਰਕੀਟ ਜ਼ਿਆਦਾ, ਆਪਣੇ ਲੋਕ ਕੁਆਲਿਟੀ ਨੂੰ ਥੋੜੇ ਲੋਕ ਹੈਗੇ ਕੁਆਲਿਟੀ ਦੇਖਣ ਵਾਲੇ, ਬਾਹਲੇ ਮੈਜੋਰਟੀ ਲੋਕ ਪ੍ਰਾਈਸ ਹੀ ਦੇਖਦੇ ਆ।
ਹੂੰ ਹੂੰ ਹਾਂ
ਆਪਣੇ ਲੋਕ ਤਾਂ ਟਰੈਕਟਰ ਦਾ ਮਤਲਬ ਉਹਨਾਂ ਨੂੰ ਵੀ 50 ਪਾਵਰ ਆ, ਇਹ 5 ਲੱਖ ਦਾ 10 ਦਾ ਕਿਉਂ ਆ, ਉਹ ਸੋਚਦੇ ਨਹੀਂ, ਇਹ ਨਹੀਂ ਸੋਚ।
ਹਾਂ ਹਾਂ, ਮੈਂ ਇਹੀ ਸਵਾਲ ਤੁਹਾਨੂੰ ਪੁੱਛਿਆ ਤਾਂ ਹੀ ਸੀਗਾ ਵੀ।
ਹਾਂ ਹਾਂ, ਆਪਾਂ ਅੱਗੇ ਵੀ ਕਈ ਵਾਰੀ ਗੱਲ ਕੀਤੀ ਆ ਵੀ ਕੋਸਟਿੰਗ ਆਪਾਂ ਮੌਕੇ ਦੀ ਉਹ ਕੱਢਦੇ ਆ, 10 ਸਾਲ ਦੀ ਨਹੀਂ ਕੱਢਦੇ।
ਹਾਂ। ਹੂੰ
ਜਿਹੜਾ ਜਿੰਨਾ ਹੁਣ ਕਾਰਪੋਰੇਟ ਕੰਮ ਕਰਦਾ ਕਦੇ ਵੀ ਜ਼ਿੰਦਗੀ 'ਚ, ਵੱਡੀਆਂ ਕੰਪਨੀਆਂ ਕੰਮ ਕਰਦੀਆਂ,
ਹੂੰ ਹੂੰ
ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਜੀਓ ਦੀ।
ਹੂੰ
ਤੁਹਾਡੇ ਸਾਹਮਣੇ ਸਾਰਿਆਂ ਨੇ ਆਪਣੀ ਆਮ 15-20 ਸਾਲ ਦੇ ਜਿਹੜੇ ਜਵਾਕ ਇਹਨਾਂ ਨੂੰ ਵੀ ਦੇਖੀ ਆ, ਉਹ ਡਾਟਾ ਫ੍ਰੀ ਵੰਡਿਆ।
ਫੋਨਾਂ 'ਚ ਹਾਂ ਵੰਡਿਆ।
ਉਹ ਜਿੰਨੀਆਂ ਵੱਡੀਆਂ ਕੰਪਨੀਆਂ ਉਹ ਕੋਸਟਿੰਗ ਬਹੁਤ ਸਾਲ, 20 ਸਾਲ, 30 ਸਾਲ ਬਾਹਰ ਰਿਕਵਰ ਕਰਦੀਆਂ ਸੋਚਦੀਆਂ।
ਹੂੰ
ਠੀਕ ਹੈ ਜੀ। ਆਪਣੇ ਲੋਕ ਉੱਥੇ ਤੱਕ ਸੋਚ ਹੀ ਨਹੀਂ ਸਕਦੇ, ਸੋਚਦੇ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਕੁਛ ਵੀ ਵੱਡੀ ਅਚੀਵਮੈਂਟ ਕਰਨੀ ਆ ਤਾਂ ਤੁਸੀਂ ਲੌਂਗ ਰਨ ਦੀ ਸੋਚੋ, ਤੁਸੀਂ ਅੱਜ ਦੀ ਨਹੀਂ ਸੋਚੋ।
ਆਪਾਂ ਸੋਚਦੇ ਨਹੀਂ। ਹਾਂ, ਸਮਾਂ। ਹੂੰ
ਖੇਤੀ ਦੀ ਕੋਸਟਿੰਗ ਆ ਜਿਹੜੀ ਬਾਈ ਜੀ, ਤੁਸੀਂ ਮੈਂ ਅੱਗੇ ਵੀ ਆਪਾਂ ਗੱਲਾਂ ਕਰਦੇ ਹੁੰਦੇ ਵੀ ਤੁਸੀਂ ਆਂਢ ਗੁਆਂਢ ਨਿਗਾਹ ਮਾਰੋ ਵੀ ਮੇਰੇ ਮਾਮੇ ਦੇ 3 ਟਰੈਕਟਰ ਬਦਲਤੇ, ਮੇਰੇ ਫੁੱਫੜ ਦੇ 4 ਬਦਲਤੇ, ਉਹਨੇ ਚਾਰਾਂ 'ਚ ਕਿੰਨੇ ਬੰਨੇ ਘਾਟਾ ਖਾਧਾ, ਜਾਂ ਉਹ ਫਲਾਨੇ ਪਰਿਵਾਰ ਕੋਲੇ ਜੌਂਡੀਅਰ ਆ 20 ਸਾਲ ਦਾ ਹੀ ਆ ਉਹਦੇ ਕੋਲੇ ਹੈ, ਉਹਨੂੰ ਲੋੜ ਨਹੀਂ ਪਈ।
ਹੂੰ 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 ਹਾਂ ਹਾਂ, ਆਪਣੇ 53 ਦਾ ਜਿੰਨਾ ਕੋਲ ਹੈਗੀ ਅੱਜ ਉਹ ਨਹੀਂ ਵੇਚਦੇ ਪਏ, ਲੋੜ ਹੀ ਨਹੀਂ ਪਈ।
ਹਾਂ, ਲੋੜ ਹੀ ਨਹੀਂ ਪਈ, ਕਿਉਂਕਿ ਅੱਜ ਵੀ ਜਿੰਨੇ ਇੰਪਲੀਮੈਂਟ ਅੱਜ ਤੋਂ 20 ਸਾਲ ਪਹਿਲਾਂ ਚੱਲਦੇ ਸੀ ਉਹ ਅੱਜ ਵੀ ਚਲਾਉਂਦਾ।
ਅੱਜ ਵੀ ਚਲਾਉਂਦਾ
ਜਿਹੜੇ ਅੱਜ ਤੋਂ 20 ਸਾਲ ਦੂਜੀ ਕੰਪਨੀਆਂ ਦੇਸੀ ਟਰੈਕਟਰ ਸੀ ਨਹੀਂ ਚਲਾਉਂਦੇ ਸੀ, ਕੋਈ ਲੱਖ ਮਾੜਾ ਚੰਗਾ ਕਹੀ ਜਾਣਾ, ਇਹਦਾ ਫਰਾਟਾ ਚੰਗਾ, ਇਹਦਾ ਫਰਾਕਾ ਚੰਗਾ, ਇਹ ਐਂ ਕਰਦਾ ਜੋ ਕਰਦਾ, ਪਰ ਨਹੀਂ ਚਲਾਉਂਦੇ ਸੀ।
ਨਹੀਂ ਚਲਾਉਂਦੇ। ਹੂੰ
ਨਹੀਂ, ਇਹ ਰਿਐਲਿਟੀ ਹੈ, ਕਿਉਂਕਿ ਉਹ ਕੰਪਨੀਆਂ ਨੇ R&D ਤੇ ਪੈਸਾ ਨਹੀਂ ਲਾਇਆ ਸੀ, ਰਿਸਰਚ ਤੇ ਪੈਸਾ ਨਹੀਂ ਲਾਇਆ, ਉਹਨਾਂ ਨੇ ਮੌਕੇ ਦੇ ਹਿਸਾਬ ਨਾਲ ਟਰੈਕਟਰ ਬਣਾਇਆ ਅੱਜ ਦੀ ਤਰੀਕ 'ਚ।
ਰਿਐਲਿਟੀ। ਹੂੰ ਹੂੰ ਵੀ ਜਿੰਨਾ ਕੁ ਚਾਹੀਦਾ ਹਿਸਾਬ ਕਿਤਾਬ ਜਾਂ।
ਬਸ ਅੱਜ ਜਿਹੜਾ ਕੋਈ ਅੱਜ MB ਪਲੋ ਆ, ਉਹ ਅੱਜ ਹੀ ਅੱਜ ਚਲਾਉਂਦਾ, ਕੱਲ੍ਹ ਨੂੰ ਕੋਈ ਮਸ਼ੀਨਰੀ ਆਈ ਉਹ ਕਹਿੰਦੇ ਸਾਨੂੰ ਨਹੀਂ ਪਤਾ, ਉਹ ਉਦੋਂ ਬਣਾ ਦਾਂਗੇ, ਕਿਉਂਕਿ ਉਹਨੂੰ ਉਹ ਗਾਂਹ ਵਾਲੀ ਐਡਵਾਂਸ ਕੁਛ ਕਰਨ ਨੂੰ ਪੈਸਾ ਚਾਹੀਦਾ।
ਹਾਂ ਹਾਂ, ਉਹਦਾ ਨਹੀਂ, ਉਦੋਂ ਬਣਾ ਦਾਂਗੇ। ਇਹਨਾਂ ਨੇ ਫਿਰ A B C D।
ਇਹ ਬਹੁਤ ਗਾਂਹ ਨਹੀਂ ਚੱਲਦੀ। ਹਾਂ, ਇਹੀ ਚੀਜ਼ਾਂ ਹੁਣ ਲੋ ਸਪੀਡ ਲਿਆਂਦੀ ਹੈ ਜਿਹੜੀ, ਇਹ ਅੱਜ ਨਹੀਂ ਇੰਨੀ ਲੋੜ, ਅੱਜ ਸਿਰਫ ਇੱਕ ਸੁਪਰ ਸੀਡਰ ਨੂੰ ਕਹਿ ਲਾ ਜਾਂ ਇੱਕ ਦੋ ਇੰਪਲੀਮੈਂਟ ਆ।
ਹੂੰ ਹੂੰ ਆਪਣੇ ਤਾਂ ਉੱਥੇ ਹੀ ਲੋੜ ਆ
ਹਾਂ, ਹੋ ਸਕਦਾ ਅੱਜ ਤੋਂ 10 ਸਾਲਾਂ ਨੂੰ ਇਹਦੀ ਲੋੜ ਪਊਗੀ, ਤੇ ਉਦੋਂ ਅਗਲੇ ਕਹਿਣਾ ਯਾਰ ਵੀ ਜੌਂਡੀਅਰ ਵਾਲਾ ਸਲੋ ਚੱਲਦਾ, ਠੀਕ ਹੈ, ਇਹ ਵਧੀਆ ਵਾ।
ਪਊਗੀ, ਇਹਦਾ ਕੋਈ ਕਰਨਾ ਹੀ ਨਹੀਂ ਪੈਣਾ।
ਹਾਂ ਹਾਂ, ਇਹ ਪਰ ਹਰ ਜਗ੍ਹਾ ਨਹੀਂ, ਹਜੇ ਵੀ ਲੋੜ ਨਹੀਂ। ਮੈਂ ਤਾਂ ਕਹਿੰਦਾ ਉਹਨੂੰ ਦੇਖ ਕੇ ਲਓ, ਕਿਉਂਕਿ ਕੋਸਟਿੰਗ ਫਿਊਲ ਦੀ ਬਹੁਤ ਜ਼ਿਆਦਾ ਵਾ, ਡੀਜ਼ਲ।
ਹੱਲੇ ਨਹੀਂ ਲੋੜ। ਬਾਈ ਜੀ, ਜਦੋਂ ਕਸਟਮਰ ਆਉਂਦਾ ਤੁਹਾਡੇ ਕੋਲੇ,
ਹੂੰ ਜੀ ਜੀ,
ਜੌਂਡੀਅਰ ਦਾ ਕਸਟਮਰ ਹੀ ਲਾ ਲਓ,
ਹਾਂ ਹਾਂ,
ਤੁਹਾਨੂੰ ਕਰਨਾ ਪੈਂਦਾ ਹਿਸਾਬ ਕਿਤਾਬ। ਮੈਂ ਸਿੱਧੀ ਜੀ ਸਿੱਧੀ ਸਿੱਧੀ ਭਾਸ਼ਾ 'ਚ ਹੀ ਬੋਲਾਂ, ਮੈਂ ਹੁਣ ਕਿਵੇਂ ਜੇ ਬੋਲਾਂ ਵੀ ਝੂਠ ਵਾਲਾ, ਝੂਠ ਦਾ ਸਹਾਰਾ ਲੈਣਾ ਪੈਂਦਾ ਕਿ ਨਹੀਂ?
ਹਾਂ ਜੀ, ਹਾਂ ਹਾਂ ਹਾਂ। ਨਹੀਂ, ਝੂਠ ਦਾ ਦੇਖੋ ਜਿਹੜਾ ਆਪਣਾ, ਚਲੋ ਮੈਂ ਜਿਹੜਾ ਆਪਣਾ ਏਰੀਆ, ਵੈਸੇ ਤਾਂ ਸਾਡੇ 10-12 ਸਾਲ ਹੋ ਗਏ, ਮੇਰੀ ਨੇਚਰ ਹੀ ਹੋਰ ਤਰ੍ਹਾਂ ਦੀ ਆ।
ਵੈਸੇ ਤਾਂ ਤੁਸੀਂ ਕਲੀਅਰ ਕੱਟ ਦੱਸਿਆ। ਹੂੰ ਹੂੰ
ਮੈਂ ਤਾਂ ਬੰਦਿਆਂ ਨੂੰ ਵੀ ਕਹਿੰਦਾ ਨਾ ਝੂਠ ਨਹੀਂ ਬੋਲਣਾ।
ਹੂੰ ਜੋ ਹੈਗਾ।
ਮੈਂ ਨਾ ਕਮਿਟਮੈਂਟ ਘੱਟ ਕਰਨ 'ਚ ਵਿਸ਼ਵਾਸ ਰੱਖਦਾ, ਝੂਠ ਬੋਲਣ ਨਾਲੋਂ ਘੱਟ ਕਹਿ ਦੋ, ਦੋ ਚੀਜ਼ਾਂ ਵੱਧ ਦਿੱਤੀਆਂ ਚੰਗੀ ਆ।
ਹੂੰ ਹੂੰ ਹੂੰ
ਜੇ ਐਵੇਂ ਬਾਅਦ 'ਚ ਸੌਦਾ ਕਰਨ ਵੇਲੇ ਕਹਿ ਤਾਂ ਇਹ ਵੀ ਕਰੂ, ਉਹ ਵੀ ਕਰੂ, ਉਹ ਵੀ ਕਰੂ,
ਹੂੰ ਵੀ ਉਹ ਗੱਲ ਕਰਨੀ ਹੀ ਨਹੀਂ।
ਉਹ ਗੱਲ ਗਲਤ ਹੋਏ। ਨਹੀਂ, ਪਤਾ ਕੀ ਹੈ ਜੀ, ਦੇਖੋ ਹੁਣ ਵੈਸੇ ਵੀ ਅੱਜ ਕੱਲ੍ਹ।
ਇਸ ਵਾਰ।